ਪਾਉਣ ਵਾਲੇ ਨੇ।
ਨਹੀਂ ਤੂੰ ਕਿਹੜਾ ਨੰਗੇ ਪਿੰਡੇ ਫਿਰਦਾ ਜਾਂ ਅਸੀਂ ਨੰਗੇ ਪਿੰਡੇ ਫਿਰਦਾ?
ਆਏ ਨਹੀਂ ਮੈਂ ਕਹਿੰਦਾ ਹੈਗਾ ਯਾਰ, ਮੈਂ ਤਾਂ ਇਹਨਾਂ ਦੇ ਕੰਮ ਧੰਦੇ ਕਰਨ ਵਾਲੇ
ਕੱਪੜਿਆਂ ਦਾ ਕੀ ਮੈਟਰ ਹੈਗਾ?
ਕੱਪੜੇ ਦਾ ਨੰਗ ਤਾਂ ਢੱਕਣਾ ਹੀ ਅਗਲੇ ਨੇ।
ਬੰਦੇ ਆ।
ਕੱਪੜਿਆਂ ਦਾ ਕੋਈ ਮੈਟਰ ਨਹੀਂ,
ਹੋਰ
ਗਰੀਬ ਹੈ ਜੇ ਅਮੀਰ ਹੈ, ਪਾਟੀਆਂ ਲੀਰਾਂ ਵੀ ਪਾਊ ਅਗਲਾ ਟਾਕੀਆਂ ਲਾ ਕੇ।
ਬਾਈ ਬਣਾ ਤੂੰ ਮੇਰੇ ਕਰਕੇ ਕਰ ਯਾਰ, ਜੋ ਮਰਜ਼ੀ ਕਰ।
ਉਹ ਕੱਪੜੇ ਦਾ ਆਲਾ ਪਾਈ ਲੈਂਦਾ।
ਕੱਪੜਿਆਂ ਕੁੱਪੜਿਆਂ ਦਾ ਕੋਈ ਸੰਸਾ ਨਹੀਂ, ਕੋ ਨੰਗੇ ਹੋ ਕੇ ਫਿਰਦਾ ਰਹਿ,
ਹੁਣ ਨੰਗੇ ਥੋੜੀ ਫਿਰਨਾ ਹੈ।
ਉਹ ਐ ਨਹੀਂ ਹੁੰਦਾ
ਬਾਲੇ ਸਾਧ ਸੰਤ ਵਿਚਾਰੇ ਬੋਰੀ ਵੀ ਪਰਦਾ ਬੰਨ ਲੈਂਦੇ ਨੇ ਬੋਰੀ ਦਾ, ਉਹ ਵੀ
ਇਹ ਤੇ ਇਹੀ ਚੱਕਰ ਆ।
ਇਹਦਾ ਕੋਲੜੀ ਬੋਲੀ ਤਾਂ ਹੋਈ ਆ।
ਨੰਗ ਤਾਂ ਢੱਕਣਾ ਹੀ ਆਪਦਾ।
ਚਲਾ ਦੇ ਕੋਈ ਯਾਟ ਪਾ ਲਈ ਕਿਸੇ ਨੇ, ਕੋਟੀ ਪਾ ਲਈ ਕਿਸੇ ਨੇ, ਵਾਟਰ ਪਾ ਲਿਆ।
ਕੱਪੜਾ ਕੁੱਪੜਿਆਂ ਦਾ ਕੋਈ ਚੱਕਰ ਨਹੀਂ।
ਕੱਪੜਿਆਂ ਦੇ ਕੋਈ ਚੱਕਰ ਨਹੀਂ, ਕੱਪੜੇ ਦਾ ਕਿਤੇ ਮਾੜੇ ਕਿਤੇ ਤਾੜੇ।
ਜੇ ਪੱਗ ਬੰਨ੍ਹ ਲਈ ਫੇਰ ਸਰਦਾਰ ਬਣ ਗਿਆ ਉਹ। ਸਾਰਾ ਘਰ ਵਿਚਾਰਾ ਕਿਵੇਂ ਹੈ?
ਤੇ ਤੁਹਾਡੇ ਤਗੜੇ ਹੁਣ ਸਾਡੇ ਤੋਂ ਮਾੜੇ ਬੱਕਰੀਆਂ ਸਾਡੇ ਕੋਲੇ ਆ।
ਉਹ ਐ ਨਹੀਂ ਯਾਰ, ਬੱਕਰੀਆਂ ਤਾਂ ਮੈਨੂੰ ਵੀ ਮੈਂ ਵੀ ਬੱਕਰੀਆਂ ਰੱਖਣ ਵਾਲਾ।
ਤੂੰ ਬੱਕਰੀ ਦੇ ਬਹਾਨਾ ਯਾਰ
ਤੇ ਦੱਸੋ ਤੁਹਾਡੇ ਭਾਅ ਨਾਲ ਚੱਲੇ ਤਾਂ।
ਕਿੱਥੇ ਚੱਲੂ ਯਾਰ ਹੁਣ?
ਵੀਹ ਲਾਤਾ ਭਾਈ ਤੇਰੀ ਜ਼ਬਾਨ ਤੇ ਫੁੱਲ ਚੜ੍ਹ ਤੇ ਅਗਲਾ ਮੰਨ ਨਹੀਂ ਰਿਹਾ।
ਇੱਕ ਵਾਰ ਥੋੜਾ ਕਣ ਅੱਗੇ ਥੋੜਾ ਜਿਹਾ ਵਧਾ ਲਾ।
ਇੱਕੀ ਹਜ਼ਾਰ ਦੀ ਦੇ ਦਿਓ ਜੀ।
ਨਹੀਂ ਬਾਈ,
ਸਾਢੇ ਇੱਕੀ ਕਰਦੇ।
ਸਾਡੇ ਕੀ ਕਾਹਨੂੰ ਕਰਦੇ, ਬਾਈਓ ਕਰਦੇ,
ਨਹੀਂ
ਬਾਈ ਕਰਦੇ, ਤੇਈ ਦੀ ਦਿੰਨਾ।
ਨਹੀਂ ਬਾਈ,
ਫਿਰ ਹੁਣ ਮੈਂ ਕੀ ਕਰਾਂ ਦੱਸ ਭਾਈ, ਤੇਰੇ ਲਈ ਸੱਟ ਹੈ ਕੁਛ ਮਾੜਾ ਮੋਟਾ ਦਮ ਹੈ?
ਬਸ
ਉਹਨੇ ਕੀ ਮੰਗਿਆ ਬਾਈ ਨੇ?
ਬਸ ਏਦੂ ਥੱਲੇ ਇਹਦਾ ਸੌਦਾ ਹੁਣ ਏਦੂ ਥੱਲੇ
ਤੁਸੀਂ ਮੰਗਿਆ ਕੀ ਦੀ ਇਹਦਾ?
ਪੈਂਤੀ ਹਜ਼ਾਰ ਰੁਪਇਆ ਮੰਗਿਆ ਸੀ ਬਾਈ ਇਹਨਾਂ ਬਾਈਆਂ ਸਾਰਾ ਕੁਝ ਦੱਸਦਾ ਵੀ ਤੀਹ ਹਜ਼ਾਰ ਦੀ ਬੱਕਰੀ ਦੇਣੀ ਹੈ।
ਪਹਿਲੀ ਦੱਸਤਾ ਸੀ।
ਗੱਬਣ ਫੰਡਰ ਦੀ ਕੋਈ ਤਸੱਲੀ ਜੀ?
ਗੱਬਣਾ ਬੱਕਰੀ ਵੀਰੇ,
ਤੇ ਖਾਸੀ ਤਸੱਲੀ ਨਹੀਂ ਦਿੰਦੇ, ਮਾਲਕ ਦੇਊਗਾ ਤਸੱਲੀ, ਉਹ ਵੇਚਣ ਵਾਲਾ ਤੂੰ ਲੈਣ ਵਾਲਾ।
ਫੰਡਰ ਕਹਿ ਕੇ ਲੈ ਲੈ ਵੀਰੇ, ਫੰਡਰ ਕਹਿ ਕੇ ਲੈ, ਪੰਜੇ ਬੱਕਰਾ ਫੰਡਰਾਂ ਮੰਨ ਕੇ ਲੈ, ਕੋਈ ਚੱਕਰ ਨਹੀਂ।
ਠੀਕ ਆ, ਨਜ਼ਾਰਾ ਆ ਗਿਆ।
ਫਿਰ ਗੱਲ ਸੁਣ ਲੈ ਬਾਈ, ਐ ਬੱਕਰੀ ਨਹੀਂ ਮਿਲਣੀ।
ਫੰਡਰ ਕਹਿ ਕੇ ਲੈ ਲੈ, ਕੋਈ ਨਾ ਆਪਾਂ ਨੂੰ।
ਬੱਕਰੀ ਚੰਗੀ ਐ, ਜੋਬਨ ਵਾਲੀ ਬੱਕਰੀ ਐ।
ਛੇ ਦੰਦ ਆ ਵੀਰੇ, ਦੂਜੇ ਛੇ ਸੁੰਦੀ ਆ ਪੱਠ ਜੇ,
ਉਹਨਾਂ ਫੜ ਕੇ ਲਈ ਜਵਾਕ ਜਾ ਓਏ ਪੀਲੀ ਕੋਠੀ ਵਾਲਿਆ,
ਫੜ ਲੈ ਫੜ ਲੈ ਚਾਚਾ।
ਲਿਆ ਉਰੇ।
ਦੰਦ ਵੀ ਛੇ ਆ ਤਾਂ ਲੈ।
ਉਹ ਮੈਂ ਦੇਖ ਲਈ ਯਾਰ, ਤੂੰ ਦੱਸ ਨਾ ਦੱਸ, ਆਪਾਂ ਨੇ ਦੇਖੀ ਕਿਹੜੇ ਪਾਲੀਆਂ ਅਸੀਂ, ਸਾਨੂੰ ਕਿਹੜਾ ਪਤਾ ਨਹੀਂ।
ਨਾ ਨਾ ਲੈ ਲੈ ਆਹ ਉਹ ਤਾਂ ਕੋਈ ਗੱਲ ਨਹੀਂ,
ਅਸੀਂ ਤਾਂ ਸਿੰਗਾਂ ਤੋਂ ਦੱਸਦਾ ਵੀ ਬੱਕਰੀ ਇੰਨੇ ਦੰਦ ਹੋਊਗੀ।
ਨਹੀਂ ਨਹੀਂ ਗੱਲ ਕੋਈ ਗੱਲ ਕਹਿ ਕੇ ਵੇਚਾਂਗੇ
ਬੱਕਰੀ ਕਿਹੜਾ ਬੁੜੀ ਐ, ਜਵਾਨ ਪੱਠਾ ਇਹ।
ਨਾ। ਕੰਨੇ ਮਿੰਟ ਤਾਂ ਕੱਢ ਕੇ ਛੇ ਦੰਦ ਆ ਬਾਈ ਇਹ ਤਾਂ ਮੈਂ ਲੈ ਲੈ, ਕੋਈ ਚੱਕਰ ਨਹੀਂ, ਛੇ ਦੰਦ ਆ,
ਉਹ ਤਾਂ ਦੇਖ ਲਈ ਆਪਾਂ ਨੇ ਯਾਰ, ਲੈ ਨਵੇਂ ਬੱਕਰੀ ਐ, ਜਮਾ ਨਵੀਂ ਐ ਮਿੱਠੂ, ਅਗੜਾ
ਦੂਜੇ ਸੂਏ ਨਾ
ਦੂਜੇ ਸੌ ਸੁੰਦੀ ਆ।
ਪਾਗਲ ਆ ਯਾਰ।
ਨਵੀਂ ਆ ਸਿੰਘ ਦੱਸਣਗੇ।
ਸਿੰਗਾਂ ਤੋਂ ਦੱਸਦੇ ਨੇ ਪਤਾ ਉਮਰ ਵੀ ਇੰਨੀ ਉਮਰ ਦੀ ਹੋ ਗਈ। ਬਾਈ ਜੇ ਪਸੰਦ ਹੈ ਤਾਂ ਬੱਕਰੀ ਐ ਸਿੰਧ ਦੀ ਘੋੜੀ ਵਰਗੀ।
ਦਾ ਉਹਦੇ ਫੋਨ ਚਾਹੀਦੀ ਆ ਨਾ ਜਿਹੜੇ ਨੇ ਲੈਣੀ ਆ ਉਹਨੂੰ।
ਕੋਈ ਨਹੀਂ। ਹਾਂ ਵੀਰੇ, ਪਸੰਦ ਹੋਊਗਾ ਫਿਰ
ਸਰਦਾਰ ਜੀ ਨੂੰ ਬੱਲਾ ਵੇ ਬੁਲਾ ਲਓ ਸਰਦਾਰ ਜੀ ਨੂੰ।
ਇੱਧਰ ਆ ਯਾਰ, ਉਰਾਂ ਤਾਂ ਆ ਜਾ।
ਉਹ ਲੈ ਜਾਂਦਾ।
ਮੁੰਡਾ ਸਾਡੇ ਤਾਂ ਪਸੰਦ ਹੀ ਹੈ, ਤੁਸੀਂ ਪਸੰਦ ਕਰੋ।
ਸਰਦਾਰ ਸਾਹਿਬ ਤੁਸੀਂ ਪਸੰਦ ਤਾਂ ਕਰ ਲਓ।
ਇਹੀ ਮੁੰਡਾ ਪਸੰਦ ਕਰਨ ਵਾਲਾ ਯਾਰ, ਇਹ ਛੱਡਿਆ ਹੋਇਆ ਖੜਾ।
ਇਹ ਤਾਂ ਕਹਿੰਦੇ ਵੀ ਸਰਦਾਰ ਤਾਂ ਕਹਿੰਦੇ ਇਸੇ ਤੇ ਵਿਸ਼ਵਾਸ ਹੈ ਸਾਨੂੰ। ਹੁਣ ਤੇਰੇ ਤੇ ਵਿਸ਼ਵਾਸ ਆ ਵੀ ਅਗਲੇ ਦਾ ਨਾਲ ਤੋਂ ਆਏ ਆ ਜਾਂ ਤੁਰ ਕੇ।
ਫਿਰ ਮੈਂ ਤਾਂ ਦੇਖ ਲਾਈ ਜਾਂਦਾ ਹੁਣ ਅੱਗੇ।
ਕਿੰਨਾ ਲਾਤਾ
ਬਸ ਉੱਥੇ ਇੱਕ ਹੀ ਬਾਈ।
ਬਾਈ? ਲਾਤਾ ਬੱਲੇ ਲੈ ਰਾਜੂ ਬਾਈ ਅੰਡਾ ਇਹ ਕੋਈ ਗੱਬਣ ਵੀ ਨਹੀਂ ਹਜੇ ਤੱਕ ਯਾਰ, ਜੇ ਮਰ ਜਾਣਾ
ਬਾਈ ਅੰਡਾ।
ਨਹੀਂ ਤੇਈ ਲਾਇਆ ਮੈਂ,
ਤੇਰੀ ਵੱਧ ਕਰਤਾ ਸਮਾਂ।
ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ, ਆਪਾਂ ਤੇਈ ਵੀ ਨਹੀਂ ਦਿੰਦੇ, ਫੜਾ ਦੇ, ਕੋਈ
ਰਹਿਣ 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 ਰਹਿਣ, ਰਾਜੂ ਲਿਆ ਰਾਜੂ, ਰਹਿਣ ਦੇ ਰਹਿਣ ਦੇ ਰਹਿਣ ਦੇ ਬਾਈ,
ਤੇਈ ਲਾਇਆ ਨਾ ਛੱਡਤਾ।
ਫੜਾ ਦੇ, ਕੋਈ ਨਹੀਂ, ਕੋਈ ਨਹੀਂ,
ਆ
ਰਹਿਣ ਦੇ
ਫੜਾ ਦੇ।
ਸਾਈ ਜੀ ਤੁਹਾਡੀ ਆ ਲਓ, ਕਰਦੇ ਅੱਡੀ ਗੱਲ ਨਹੀਂ।
ਰਹਿਣ ਦੇ, ਕੋਈ ਨਹੀਂ ਬਸ।
ਲੈਂਦਾ ਕੌਣ ਹੈ?
ਭਰਾ ਤੁਸੀਂ ਪੰਜ ਹਜ਼ਾਰ ਲਾ ਦੋ ਇਹਦਾ।
ਹਾਂ ਬਾਈ ਲੈਂਦਾ ਜੀ।
ਇਸ ਰੇਟ ਤਾਂ ਕੋਈ ਵੀ ਨਹੀਂ ਲੈਂਦਾ। ਇਹਨੂੰ ਨੱਬੇ ਹਜ਼ਾਰ ਕਿਹਾ ਮੈਂ ਯਾਰ, ਦੇਖ ਲੈਣੇ ਤਾਂ ਲੈ।
ਠੀਕ ਹੈ ਜੀ, ਪੰਦਰਾਂ ਪੰਦਰਾਂ ਹਜ਼ਾਰ ਹੋਇਆ ਜੀ, ਹਿਸਾਬ ਲਾ ਲਿਆ ਮੈਂ।
ਹਾਂ ਹਾਂ, ਦੇਖ।
ਆਹ ਸੂਣ ਵਾਲੀ ਆ ਪੰਦਰਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਆਹ ਸੂਗੀ।
ਹਾਂ
ਚਾਰ ਸੂਣੀਆਂ ਇੱਕ ਇੱਕ ਮਹੀਨੇ ਨੂੰ ਨਾ, ਗੱਬਣਾ ਸਾਰੀਆਂ ਨੇ।
ਸਾਰੀਆਂ ਹਾਂ।
ਬੱਕਰੀ ਤੇਰੀ ਕੋਈ ਫੰਡਰ ਨਹੀਂ, ਬੱਕਰੀਆਂ ਤੇਰੀਆਂ ਕੋਈ ਫੰਡਰ ਨਹੀਂ, ਗੱਬਣਾ ਨੇ।
ਅੱਛਾ, ਸਵਾ ਦੇ ਫਿਰ, ਸਵਾ ਦੇ। ਕੋਈ ਨਾ।
ਨਹੀਂ ਪਾਣੀ
ਕਿੱਥੇ ਬਣੂ ਗੱਲ?
ਉੱਚਾ ਕੰਮ ਯਾਰ ਥੋੜਾ ਜਿਹਾ।
ਉੱਚਾ ਕਿੱਥੇ ਹੈ?
ਮੇਰਾ ਆਪਦਾ ਹੀ ਕਰੜਾ
ਕੋਈ ਨਾ, ਫਿਰ ਕੀ ਹੋ ਗਿਆ? ਦੱਸ ਦੇ, ਦੱਸ ਦੇ।
ਹੈ। ਮੈਂ ਤਾਂ ਕਿਹੜੀ ਕਿਹੜੀ ਕਾਲੀ ਉਹ ਤਾਂ ਬੈਠਣ ਬੁੱਠਣ
ਔਰ ਉਹ ਵੀ ਥਣ ਚ ਕੀ ਗੜੀ ਕਾਲੀ ਵੀ ਆਇਆ ਤੇਰੀ ਕਾਲੀ ਚੀਨੀ ਬੈਠਣ ਨਾਲ ਕਿਉਂ ਹੋ ਜੂਗਾ?
ਤੂੰ ਮੇਰੇ ਕੰਨ 'ਚ ਦੱਸ ਦੇ,
ਕੰਨ ਚ ਦੱਸਣ ਨੂੰ ਕੀ ਆਪਾਂ ਕਿਹੜਾ ਚੋਰੀ ਦੀਆਂ ਹੈ।
ਸਾਹਮਣੇ ਹੀ ਦੱਸ ਦੇ, ਸਾਹਮਣੇ ਹੀ ਦੱਸ ਦੇ।
ਮੈਂ ਤਾਂ ਕਹਿੰਦਾ ਇੱਕ ਅੱਛੀ ਦੀਆਂ ਲੈ ਜਾਓ।
ਨਹੀਂ ਵਿਕਣੀਆਂ
ਹੋਰ
ਇੱਕ ਕੰਨ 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 ਨੂੰ ਹੁੰਦੇ ਆ, ਫਿਰ ਤੇਰੇ ਵਾਲਾ ਹਿਸਾਬ ਨਾਲ ਆ ਜਾ। ਹੈਲੋ। ਹਾਂ,
ਸਾਰੀਆਂ ਹੀ ਜੀ।
ਬਸ ਜਿਹਨੇ ਲਾ ਤੇ ਵਾਧੂ ਆ, ਇਹ ਤੋਂ ਬਾਅਦ ਤਾਂ ਟੱਪ ਜਾ ਟਾਈਮ ਨਾਲ ਹੀ।
ਹਾਂ ਜੀ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ ਜੀ ਟਾਈਮ ਨਾਲ।
ਹਾਂ, ਫਾਇਦਾ ਕਿਉਂਕਿ ਕਿਤੇ ਉਹ ਮੂਹਰੇ ਲਾ ਦੇ ਆਪਣੇ।
ਓ ਇੱਕ ਲੱਖ ਦੀਆਂ ਦੇਖ ਲੈ, ਆ ਜਾ।
ਆ ਤਾਂ ਲੈ ਮੁੱਕ ਵਾਲੇ ਖੜ ਜਾਣਾ, ਲੈ ਮੈਨੂੰ ਸੱਦ ਲੈ ਲੈ ਦੱਸ।
ਉਹ ਫਿਰ ਮਾੜਾ ਜਿਹਾ ਰਾਹ ਵਿੱਚ।
ਡਾਕਟਰ ਸਾਹਿਬ ਦੇ ਚਾਹੇ ਨਹੀਂ ਜਾਣਗੀਆਂ ਫਾਰਮ 'ਚ, ਕੋਈ ਹੀਲਾ ਮੈਂ ਕਰੂੰ ਇਹਨਾਂ ਦਾ, ਠੀਕ ਹੈ?
ਅੱਛਾ,
ਦੇਣੀਆਂ ਨੇ ਦੇਈ, ਜਮੀ ਨਾ ਦੇਈ ਨਹੀਂ ਆਪਦੀਆਂ ਨੂੰ। ਮੈਂ ਮੁੜ ਕੇ ਤਲਵੇ ਆਉਂਦਾ ਨਹੀਂ। ਇੱਕ ਦਸ ਦੀਆਂ ਹੋ ਗਈਆਂ।
ਨਹੀਂ ਅਸੀਂ ਪਾਣੀ।
ਚੱਲ ਛੱਡ ਪਰੇ ਕੇਸ ਨੂੰ, ਖਤਮ ਕਰ।
ਚੱਲ।